ਲੈ ਆਹ ਤੋਕੜ ਗੱਬਣ ਬੂਰੀ ਮੱਝ ਅਠਾਰਾਂ ਕਿਲੋ ਵਾਲੀ ਹੋਣਾ ਭਾਈ, ਇਹਦੇ ਥੱਲੇ ਹੁਣ ਸਤਾਰਾਂ ਲੀਟਰ ਦੁੱਧ ਤਿਆਰ ਮਿਲੂ ਤੁਹਾਨੂੰ। ਲੈ ਚੱਲ ਲੈ, ਗਿਆਰਾਂ ਦਿਨਾਂ ਦੀ ਸੂਈ ਥੱਲੇ ਹੁਣ ਸੋਲਾਂ ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਆ ਮਿੱਤਰੋ। ਥਣ ਲੇਵਾ ਇਧਰੋਂ ਚੈੱਕ ਕਰ ਲਓ,
ਵੀਹ ਕਿਲੋ, ਪਰ ਆਪਾਂ ਵੇਖੋ ਤੂੰ ਜਿੰਨਾ ਹੈਗਾ ਹਾਜ਼ਰ ਸਤਾਰਾਂ ਕਿਲੋ ਆਪਾਂ ਉਹੀ ਦੱਸ ਕੇ ਦੇਵਾਂਗੇ।
ਆਰਡਰ ਦੀ ਫਿਟਿੰਗ ਚੈੱਕ ਕਰ ਲਓ ਮਿੱਤਰੋ। ਆ ਜਾ ਲਿਆ ਕਰਾਂ ਪਰ ਹਾਂ
ਝੋਟੀ ਹੈ ਨਾ, ਜਿਹੜਾ ਇਹਨੂੰ ਥਣ ਲੇਵਾ ਲੱਗਿਆ ਭਾਵੇਂ ਉਹ ਇੱਕ ਪਝੱਤਰ ਵਾਲੀਆਂ ਤੇ ਕਿਸੇ ਦੇ ਨਹੀਂ ਲੱਗਿਆ।
ਹੂੰ ਅੱਛਾ ਤਾਂ ਕਰਨ।
ਹਾਂ ਹਾਂ, ਜਦੋਂ ਆਪਾਂ ਵਿੱਚ ਪਾਵਾਂਗੇ ਕੰਮ ਦੇ ਸ਼ੌਂਕ ਆ ਬੰਦੇ ਨੂੰ, ਉਦੋਂ ਬਾਅਦ ਜਿਵੇਂ ਜਿਵੇਂ ਕੰਮ ਕਰਦੇ ਜਾਵਾਂਗੇ। ਇਹਦਾ ਹੀ ਆ ਕਿਹੜਾ ਰੌਲੀ ਵਾਲਾ ਕਿਹੜਾ ਉਹ ਹਾਂ
ਰੌਲੇ ਵਾਲਾ। ਅੱਛਾ ਲੈ ਵੀ ਆ ਇੱਕ ਬੂਰਾ ਝੋਟਾ ਆ ਗਿਆ।
ਹਾਂ, ਕੁਛ ਨਹੀਂ, ਡਾਕਟਰ ਨੂੰ ਪਹਿਲਾਂ ਦੁੱਧ ਚਵਾਉਣਾ, ਚਵਾ ਕੇ ਉਦੋਂ ਬਾਅਦ ਗੱਲ ਕਰਨੀ ਇਹਦੇ ਨਾਲ।
ਹਾਂ ਠੀਕ ਹੈ, ਮਤਲਬ ਹੁਣ ਕੀ ਹੈ ਵੀ ਦੁੱਧ ਚੋਊਗਾ ਫੇਰ ਪਤਾ ਲੱਗੂ।
ਹਾਂ, ਦੁੱਧ ਚੋਊਗਾ ਫੇਰ ਪਤਾ ਲੱਗੂਗਾ। ਬਾਕੀ ਡਾਕਟਰ ਮੇਰੇ ਦੋਸਤ ਦਾ ਵੀ ਫਰੈਂਡ ਆ ਉਧਰੋਂ, ਹਾਂ, ਉਹਨੇ ਭੇਜਿਆ ਇਹਨੂੰ।
ਅੱਛਾ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਾਬਾ ਸਵਾਗਤ ਕਰਦੇ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਪਰਵਿੰਦਰ ਕੋਲੇ ਪਹੁੰਚੇ ਹੋਏ ਆ। ਪਰਵਿੰਦਰ ਕੋਲੇ ਨਾ ਅੱਜ ਆਪਾਂ ਤੁਹਾਨੂੰ ਨਾ ਜਿਹੜੀਆਂ ਝੋਟੀਆਂ ਦਿਖਾਉਣੀਆਂ ਮਿੱਤਰੋ, ਇਧਰਲੇ ਪਾਸੇ ਆ ਗਈਆਂ ਚਾਰ, ਚਾਰ ਤਾਂ ਇਧਰਲੇ ਪਾਸੇ ਆ ਗਈਆਂ ਤੇ ਉਹ ਡਿੱਗ ਪਈ, ਉਹ ਉਧਰ ਮਾੜਾ ਜਿਹਾ ਕੱਢਿਓ ਕਰਾਂ ਉਹਨੂੰ।
ਉਹ ਖੋਲ ਕੇ ਇੱਧਰ ਬੰਨ ਇੱਥੇ
ਤੇ ਇੱਕ ਆ ਗਈ ਇਧਰਲੇ ਪਾਸੇ, ਇੱਕ ਤੁਹਾਨੂੰ ਨਾ ਮੈਂ ਤੁਹਾਨੂੰ ਤੋਕੜ ਗੱਬਣ ਇਧਰਲੇ ਪਾਸੇ ਬੂਰੀ ਆ, ਤੇ ਇਹ ਮਿੱਤਰੋ ਗੱਬਣ ਆ ਗਈ। ਤੇ ਬੂਰੀ ਕੀ ਹੈ ਨਾ ਮਿੱਤਰੋ, ਕੱਦ ਕਾਠ ਕੰਨੀਓ ਤੇ ਬੇਲ ਕੰਨੀਓ ਪੂਰੀ ਚੰਗੀ ਆ, ਇਹਦੀ ਵੀ ਜਾਣਕਾਰੀ ਲੈ ਲਾਂਗੇ। ਬਾਕੀ ਆ ਜਾ ਕਰਾਂ ਪਰਮਿੰਦਰ, ਇਧਰਲੇ ਪਾਸੇ ਆ ਜਾ ਯਾਰ। ਪਰਮਿੰਦਰ ਦਾ ਨਾ ਜਿਹੜਾ ਹੈਗਾ ਡੈਰੀ ਫਾਰਮ ਮੈਂ ਤੁਹਾਨੂੰ ਅੰਦਰੋਂ ਦਿਖਾ ਦੇਣਾ ਵੀ ਇਹ ਖੁੱਲੀਆਂ ਛੱਡੀਆਂ ਹੋਈਆਂ ਨੇ ਬਾਈ ਨੇ ਮੱਝਾਂ।
ਉਹਦੇ ਤੋਂ ਇਹਨੂੰ।
ਇਹ ਆ ਜਾ ਵੀ ਪਰਮਿੰਦਰ ਸਿੰਘ ਆ ਜਾ। ਇਹ ਆਹ ਦੇਖੋ ਮਿੱਤਰੋ, ਇੱਧਰ ਜਿਹੜੀਆਂ ਆ ਗਈਆਂ ਨਾ, ਇੱਕ ਬੂਰੀ ਉਹ ਖੜੀ ਹੈ ਤੇ ਬੂਰੀਆਂ ਜਿਹੜੀਆਂ ਹੈਗੀਆਂ ਨਾ ਯਾਰ ਬਾਈ ਕੋਲੇ ਕਈ ਮੱਝਾਂ ਬੂਰੀਆਂ ਨੇ। ਤੇ ਆਹ ਦੇਖ ਲਓ ਫਾਰਮ ਦੇਖ ਲਓ, ਖੁੱਲੀਆਂ ਮੱਝਾਂ ਛੱਡੀਆਂ। ਤੇ ਆਹ ਦੇਖੋ ਇੱਕ ਬੂਰੀ ਆ ਆ ਗਈ। ਤੇ ਪਰਮਿੰਦਰ ਜੇ ਆਪਾਂ ਗੱਲ ਕਰੀਏ ਜਿਵੇਂ ਤੇਰੇ ਕੋਲ ਖੁੱਲੀਆਂ ਛੱਡੀਆਂ ਹੋਈਆਂ ਮੱਝਾਂ, ਇਹ ਇਹ ਤੰਗ ਤਾਂ ਨਹੀਂ ਕਰਦੀਆਂ ਤੈਨੂੰ?
ਹਾਂਜੀ ਜੀ, ਹਾਂਜੀ ਹਾਂਜੀ। ਨਾ ਬਈ, ਆਵੇ ਨਜ਼ਾਰੇ ਲੈਂਦੀਆਂ, ਦੇਖੋ ਕਿਵੇਂ ਪਈਆਂ।
ਯਾਰ ਉਹ ਦੇਖੀ ਹੋਏ ਲੈ, ਆਹਾ ਹਾ ਹਾ, ਦੇਖਿਓ ਕਿਵੇਂ ਪਈ ਐ ਮਿੱਤਰੋ ਬੂਰੀ ਹਨਾ। ਤੇ ਇੱਕ ਉਹ ਦੇਖ ਲਓ ਚੰਗੀ ਝੋਟੀ, ਉਹ ਵੀ ਚੰਗੀ ਐ। ਬਾਕੀ ਪਸ਼ੂ ਬਾਈ ਕੋਲੇ ਨਾ ਜਿਹੜੇ ਹੈਗੇ ਆ ਬਹੁਤ ਜ਼ਿਆਦਾ ਚੰਗੇ ਰੱਖੇ ਹੋਏ ਹੈਗੇ। ਤੇ ਇਹ ਇਧਰਲੇ ਪਾਸੇ ਗਾਵਾਂ ਆ ਗਈਆਂ, ਗਾਵਾਂ ਚੈੱਕ ਕਰ ਲਓ। ਇਹ ਇੰਨੀ ਕੁ ਨਾ ਮੈਨੂੰ ਮਤਲਬ ਝਲਕ ਕਿਉਂ ਮਰਵਾਈ ਹੈ ਵੀ ਭਾਈ ਪਤਾ ਲੱਗ ਜੇ ਪਰਵਿੰਦਰ ਦਾ ਵੀ ਇਧਰਲੇ ਪਾਸੇ ਡੈਰੀ ਫਾਰਮ ਜਿਹੜਾ ਹੈਗਾ ਨਾ ਉਹ ਬਾਈ ਕੋਲੇ ਇਹ ਜਿਹਾ ਬਹੁਤ ਸੋਹਣਾ ਫਾਰਮ ਬਣਾਇਆ ਬਾਈ ਨੇ। ਬਾਕੀ ਹੌਲੀ ਹੌਲੀ ਸੈਟਅਪ ਹੋਊਗਾ, ਹਜੇ ਕੰਮ ਨਵਾਂ ਨਵਾਂ ਗਾ। ਆਜੋ ਕਰਾਂਗੇ ਬਾਈ ਪਰਵਿੰਦਰ ਨਾਲ ਗੱਲ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਬਾਈ ਆਪਣਾ।
ਹੋਰ ਬਾਈ ਪਰਵਿੰਦਰ ਕਿਵੇਂ ਹੈ? ਅੱਛਾ ਪਰਵਿੰਦਰ, ਜੇ ਹੁਣ ਗੱਲ ਕਰ ਲਈਏ ਆਪਣਾ ਜਿਹੜਾ ਇਹ ਡੈਰੀ ਫਾਰਮ ਆ ਗਿਆ ਬਾਈ, ਇਹ ਪਿੰਡ ਕਿਹੜਾ ਰਹਿ ਜਾਂਦਾ ਇਹ?
ਹਾਂਜੀ ਹਾਂਜੀ ਹਾਂਜੀ। ਇਹ ਬਾਈ ਜੋਗਾਨੰਦ ਪਿੰਡ ਆ, ਥਰਮਲਾਂ ਤੋਂ ਤਿੰਨ ਕਿਲੋਮੀਟਰ ਬਠਿੰਡੇ ਤੋਂ ਆਪਾਂ ਇੱਥੇ ਅੰਦਰ ਹੈਗੇ ਨਹਿਰ ਦੇ ਉੱਪਰ।
ਠੀਕ ਹੈ, ਬਠਿੰਡੇ ਦੇ ਨਾਲ ਹੀ ਆ ਗਿਆ ਹਨਾ।
ਹਾਂਜੀ ਹਾਂਜੀ, ਜਮਾਂ ਨਾਲ ਹੀ।
ਅੱਛਾ ਪਹਿਲਾਂ ਜਿਹੜਾ ਤੁਹਾਡਾ ਡੈਰੀ ਫਾਰਮ ਸੀ ਉਹ ਬਠਿੰਡੇ ਦੇ ਵਿੱਚ ਸੀ, ਹੁਣ ਇੱਥੇ ਆਪਾਂ ਆਪਦੀ ਜਗ੍ਹਾ 'ਚ ਪਾ ਲਿਆ।
ਹਾਂ, ਵਿੱਚ ਸੀਗਾ ਜੀ, ਆਪਦੀ ਜਗ੍ਹਾ ਲੈ ਕੇ। ਹਾਂਜੀ, ਇੱਥੇ ਬਣਾ ਲਿਆ ਜੀ,
ਠੀਕ ਹੈ। ਅੱਛਾ ਮਿੱਤਰੋ, ਜੇ ਗੱਲ ਕਰ ਲਈਏ ਨਾ ਬਾਈ ਪਰਵਿੰਦਰ ਦਾ ਜਿਹੜਾ ਡੈਰੀ ਫਾਰਮ ਆ ਉਹ ਪਿੰਡ ਆ ਗਿਆ ਜੋਗਾਨੰਦ ਤੇ ਜ਼ਿਲ੍ਹਾ ਬਠਿੰਡੇ ਹੀ ਪੈਂਦਾ ਇਸ ਨੂੰ, ਤੇ ਨਹਿਰ ਦੇ ਜਿਹੜਾ ਹੈਗਾ ਜਮਾ ਨਾਲ ਆ ਗਿਆ ਹਨਾ।
ਜਮਾਂ ਨਾਲ ਆ ਗਿਆ ਬਾਈ ਜੀ। ਹਾਂਜੀ ਹਾਂਜੀ।
ਅੱਛਾ ਪਰਵਿੰਦਰ, ਜਿਵੇਂ ਗੱਲ ਕਰ ਲਈਏ ਵੀ ਉੱਥੋਂ ਨਾਲੋਂ ਇੱਥੇ ਦਾ ਕਿਵੇਂ ਫਰਕ ਆ ਕੁਛ?
ਫਰਕ ਹੈ ਬਾਈ, ਇੱਥੇ ਇੱਕ ਤਾਂ ਆਪਦੀ ਜਗ੍ਹਾ ਹੋ ਗਈ, ਇੱਕ ਤੇ ਖੁੱਲ੍ਹਾ ਆ ਗਿਆ, ਮੌਸਮ ਵਧੀਆ, ਮਿਲ ਗਿਆ।
ਇੱਕ ਖੁੱਲੀਆਂ ਹੀ ਛੱਡ ਦਿਓ ਮੱਝਾਂ।
ਹਾਂ, ਖੁੱਲੀਆਂ ਛੱਡਦੇ। ਇੱਕ ਪਾਣੀ ਬਹੁਤ ਬੜਾ ਵਧੀਆ ਆ ਗਿਆ, ਕੱਸੀ ਦਾ ਪਾਣੀ ਆ ਗਿਆ, ਉਹਦਾ ਫਰਕ ਪੈ ਜਾਂਦਾ ਉੱਥੇ ਸ਼ਹਿਰ ਨਾਲੋਂ।
ਠੀਕ ਹੈ, ਫਰਕ ਪੈ ਜਾਂਦਾ।
ਹਾਂ, ਮੈਨੂੰ ਇਹਦੇ ਨਾਲ ਜੁੜੇ ਨੂੰ ਪੰਜ ਸਾਲ ਹੋ ਗਏ।
ਕਿੰਨੇ ਸਾਲ ਹੋ ਗਏ ਇਸ ਕਿੱਤੇ ਦੇ ਨਾਲ ਜੁੜੇ ਹੋਏ ਨੂੰ?
ਵੈਸੇ ਉਹ ਤਾਂ ਜਨਮ ਤੋਂ ਪਹਿਲਾਂ ਦੀ ਘਰ ਦੇ ਪਸ਼ੂ ਰੱਖਦੇ ਹੁੰਦੇ ਆ, ਸ਼ੌਂਕ ਆ ਹੁੰਦਾ ਹੀ ਆ।
ਮਤਲਬ ਸ਼ੌਂਕ ਤਾਂ ਹੁੰਦਾ ਹੀ ਆ ਯਾਰ, ਹਨਾ, ਸ਼ੌਂਕ ਤਾਂ ਹੁੰਦਾ ਹੀ ਹੁੰਦਾ।
ਹਾਂ ਹਾਂ, ਪੰਜ ਕੁ ਸਾਲ।
ਤੇ ਉਹ ਮੈਂ ਇਹ ਗੱਲ ਕਹਿਣਾ ਵੀ ਜਿਹੜੇ ਨਵੇਂ ਭਰਾ ਜਿਹੜੇ ਹੈਗੇ ਡੈਰੀ ਫਾਰਮ ਕਰਨਾ ਚਾਹੁੰਦੇ ਆ, ਹਨਾ, ਕਿਉਂਕਿ ਉਹ ਐ ਨਾ ਮਤਲਬ ਸੋਚਣ ਵੀ ਯਾਰ ਇਹਦੇ 'ਚ ਕੁਝ ਬਚਦਾ ਹੈ ਕਿ ਬਚਦਾ ਨਹੀਂ ਹੈਗਾ, ਕੇਰਾ ਕੰਮ ਕਰਨ ਲੱਗਣ। ਮੈਂ ਤਾਂ ਕਹਿਣਾ ਸਟਾਰਟ ਤਾਂ ਕਰਨ।
ਹਾਂ, ਕੰਮ ਕਰਨ ਲੱਗਣ ਵੀਰੇ। ਹਾਂ ਹਾਂ, ਜਦੋਂ ਆਪਾਂ ਵਿੱਚ ਪਾਵਾਂਗੇ ਕੰਮ ਦੇ ਸ਼ੌਂਕ ਆ ਬੰਦੇ ਨੂੰ, ਉਦੋਂ ਬਾਅਦ ਜਿਵੇਂ ਜਿਵੇਂ ਕੰਮ ਕਰਦੇ ਜਾਵਾਂਗੇ ਸਾਰਾ ਕੁਝ ਬਚਦਾ ਯਾਰ ਵੱਡੇ ਬਾਈ।
ਇੱਕ ਗੱਲ ਹੋਰ ਵੀ ਹੈ ਪਰਵਿੰਦਰ, ਜਿਵੇਂ ਦੁੱਧ ਤਾਂ ਪਾਉਣਾ ਹੀ ਪਾਉਣਾ ਤੂੰ, ਹਨਾ, ਜਿਹੜਾ ਹੁਣ ਤੂੰ ਕੰਮ ਤੋਰਦਾ ਇਹ ਇਹਦੇ 'ਚ ਵੀ ਹੱਥ ਖੋਲਣਾ ਜ਼ਰੂਰੀ ਆ, ਕਿਉਂਕਿ ਇਹਦੇ ਵਿੱਚੋਂ ਜੇ ਕਿਸੇ ਨੂੰ ਕੋਈ ਮੈਂ ਕਹਿੰਦਾ ਮਹੀਨੇ ਦਾ ਆਪਦਾ ਬੰਦਿਆਂ ਦਾ ਖਰਚਾ ਪਾਣੀ ਨਿਕਲਣ ਲੱਗ ਜੇ, ਵੀਹ ਪੰਜਾਹ ਹਜ਼ਾਰ ਰੁਪਏ ਬਣਨ ਲੱਗ ਜੇ, ਹਨਾ, ਤੇ ਉਹ ਵੀ ਚੰਗੀ ਗੱਲ ਆ।
ਹਾਂਜੀ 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 ਹਾਂ ਹਾਂ, ਚੰਗੀ ਗੱਲ।
ਤੇ ਹੁਣ ਫਿਰ ਦੁੱਧ ਜਿਹੜਾ ਹੈਗਾ ਇੱਥੋਂ ਪਾਉਣ ਗਏ ਹੋਏ ਆ,
ਦੁੱਧ ਸ਼ਹਿਰ ਪਾਉਣ ਗਏ ਆ। ਹਾਂ, ਬੰਦਾ ਹੈਗਾ ਨਾਲ ਉੱਥੇ ਗਿਆ ਪਾਉਣ, ਗੱਡੀ ਤੇ ਗਿਆ ਜੀ।
ਮਤਲਬ ਗੱਡੀ ਤੇ ਜਾਂਦਾ। ਠੀਕ ਆ। ਲੋ ਵੀ ਆਪਾਂ ਨਾ ਜਿਹੜੇ ਬਾਈ ਕੋਲੇ ਬਕਾਊ ਪਸ਼ੂ ਆ, ਹਨਾ, ਆਪਾਂ ਤੁਹਾਨੂੰ ਉਹ ਦਿਖਾਉਣ ਲੱਗੇ ਆ। ਇੱਕੋ ਬੇਨਤੀ ਹੁੰਦੀ ਹੈ ਮੇਰੀ ਭਰਾਵੋ ਵੀ ਇੱਥੇ ਆਇਓ, ਦੋ ਡੰਗ ਚਾਰ ਡੰਗ ਆਪਦੀ ਚਵਾਈ ਕਰਕੇ ਪਸ਼ੂ ਤੁਸੀਂ ਲਿਜਾ ਸਕਦੇ ਹੋ। ਤੇ ਪਰਵਿੰਦਰ ਕੋਲੇ ਜਿਹੜੀਆਂ ਹੁਣ ਮੈਂ ਮੱਝਾਂ ਨਾ ਉਹ ਦਿਖਾ ਦਾਂ, ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ। ਪਰਵਿੰਦਰ, ਜਿਹੜੀ ਆਪਣੇ ਪਹਿਲੇ ਨੰਬਰ ਦੇ ਉੱਤੇ ਆਹ ਮੱਝ ਆ ਗਈ, ਹਨਾ, ਵੀ ਇਸ ਮੱਝ ਦਾ ਮੈਨੂੰ ਐਂ ਦੱਸ ਦੇ ਵੀ ਕਿੰਨਵਾਂ ਸੂਆ ਸੂਈ ਹੈ?
ਹਾਂਜੀ ਹਾਂਜੀ ਬਾਈ। ਇਹ ਬਾਈ ਪਹਿਲੇ ਸੂਏ ਆ ਝੋਟੀ।
ਠੀਕ ਹੈ, ਪਹਿਲਾ ਸੂਆ ਸੂਈ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ, ਇਹਨੂੰ ਸੂਈ ਨੂੰ ਹੋ ਗਏ ਪੰਦਰਾਂ ਦਿਨ, ਸਤਾਰਾਂ ਦਿਨ।
ਪੰਦਰਾਂ ਸਤਾਰਾਂ ਦਿਨ ਹੋ ਗਏ ਸੂਈ ਨੂੰ, ਪਹਿਲਾ ਸੂਆ।
ਹਾਂਜੀ ਹਾਂਜੀ, ਪਹਿਲਾ ਸੂਆ ਜੀ।
ਠੀਕ ਹੈ, ਇਹ ਘਰ ਦੀ ਹੈ ਕਿ ਲਿਆਂਦੀ ਹੈ?
ਇਹ ਲਿਆਂਦੀ ਹੈ ਬਾਈ, ਹਨੂਮਾਨਗੜ੍ਹ ਤੋਂ ਲਿਆਂਦੀ ਹੈ, ਪਰ ਰਾਜਸਥਾਨ ਦੀ ਝੋਟੀ ਹੈ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਇਹਦੇ ਸਾਰੇ ਗਿਆਰਾਂ ਸਾਢੇ ਗਿਆਰਾਂ ਕਿਲੋ ਦੁੱਧ ਹਾਜ਼ਰ ਆ।
ਕਿੰਨਾ ਦੁੱਧ ਹਾਜ਼ਰ ਆ ਹੁਣ? ਹਾਜ਼ਰ ਆ ਹੁਣ। ਤੇ ਮਗਰ ਬੱਚਾ ਕੀ ਇਹਦੇ?
ਹਾਂਜੀ ਹਾਂਜੀ, ਮਗਰ ਕੱਟਾ ਇਹਦੇ।
ਕੱਟਾ ਇਹਦੇ।
ਹਾਂਜੀ ਹਾਂਜੀ,
ਠੀਕ ਆ, ਲੈ ਖੋਲ ਕੇ ਆਪਾਂ ਤੋੜ ਕੇ ਦਿਖਾਈਏ। ਲੋ ਵੀ ਮਿੱਤਰੋ, ਇਹ ਨਾ ਗ੍ਰੇਡਡ ਚ ਕਹਿ ਆਪਾਂ ਕਹਿ ਸਕਦੇ ਹਾਂ ਵੀ ਦੋਨੇ ਅੱਖਾਂ ਚਿੱਟੀਆਂ, ਤੇ ਜਿਹੜਾ ਇਹਦਾ ਥਣ ਲੇਵਾ ਨਾ ਉਹ ਜਮਾ ਕੱਲਾ ਕੱਲਾ। ਇਹ ਥਣ ਲੇਵੇ ਤੋਂ ਸੋਹਣੀ ਆ ਗਈ ਝੋਟੀ ਇਹ। ਲੈ ਵੀ ਆਹ ਦੇਖ ਲਓ, ਫਿੱਟ ਲੇਵੇ ਵਾਲੀ ਤੇ ਸਿੰਗਲ ਹੱਡੀ ਝੋਟੀ ਆ। ਥੱਲੋਂ ਥਣ ਲੇਵਾ ਦੇਖ ਲਓ ਤੁਸੀਂ, ਇਹ ਆਹ ਦੇਖ ਲਓ। ਇੱਧਰ ਲਿਆ ਕਰਾਂ ਸੋਹਣਿਆ, ਇਹ ਲੈ ਚੱਲ ਕਰਾਂ। ਹੁਣ ਵੀਡੀਓ ਬਣਾਉਣ ਦਾ ਸਮਾਂ ਜਿਹੜਾ ਹੈਗਾ ਮਿੱਤਰੋ ਉਹ ਗਿਆਰਾਂ ਤੋਂ ਬਾਰਾਂ ਦੇ ਵਿੱਚ ਵਿੱਚ ਆ, ਕਿਉਂਕਿ ਇਹ ਤੜਕੇ ਦੀ ਜਿਹੜੀ ਚਵਾਈ ਹੈਗੀ ਆ ਉਹ ਤੁਸੀਂ ਹਿਸਾਬ ਨਾਲ ਵੀ ਰੋਕੀ ਹੋਈ ਹੈ, ਇਦੋਂ ਬਾਅਦ ਹੀ ਚਵਾਈ ਹੋਣੀ ਹੈ ਇਹਦੀ। ਹਾਂ ਦੇਖ ਲਓ, ਹੁਣ ਤੁਸੀਂ ਨਾ ਇਹਦੀ ਆਰਡਰ ਦੀ ਫਿਟਿੰਗ ਚੈੱਕ ਕਰ ਲਓ ਮਿੱਤਰੋ। ਆ ਜਾ ਲਿਆ ਕਰਾਂ। ਪਰਵਿੰਦਰ, ਕੀ ਰੇਟ ਕਰਤਾ ਇਹਦਾ?
ਇਹਦਾ ਰਮਨ ਬਾਈ ਮੁੱਲ ਇੱਕ ਪੰਦਰਾਂ, ਇੱਕ ਦਸ ਦੀ ਦੇ ਦਾਂਗੇ।
ਲੈਣ ਦੇਣ ਤਾੜਾ ਬਟਾ ਇੱਕ ਦਸ ਦੀ।
ਹਾਂਜੀ
ਠੀਕ ਆ। ਅੱਗੇ ਜਿਹੜੀ ਆਪਣੀ ਦੂਜੇ ਨੰਬਰ ਦੇ ਉੱਤੇ ਆਹ ਆ ਗਈ ਝੋਟੀ, ਇਹ ਝੋਟੀ ਦੱਸ ਮੈਨੂੰ ਵੀ ਕਿੰਨਵਾਂ ਸੂਆ ਤੇਰੀ?
ਹਾਂਜੀ ਹਾਂਜੀ, ਇਹ ਦੂਜੇ ਸੂਏ ਆ ਰਮਨ ਝੋਟੀ ਇਹ।
ਇਹ ਦੂਜਾ ਸੂਆ, ਇਹ ਘਰ ਦੀ ਲਿਆਂਦੀ ਹੈ?
ਹਾਂ, ਦੂਜਾ ਸੂਆ ਬਾਈ। ਨਹੀਂ, ਇਹ ਵੀ ਲਿਆਂਦੀ ਹੈ ਬਾਈ।
ਦੂਜਾ ਸੂਆ।
ਹਾਂ, ਇਹਨੂੰ ਸੂਈ ਨੂੰ ਹੋਇਆ ਗਿਆਰਾਂ ਦਿਨ।
ਕਿੰਨੇ ਦਿਨ ਹੋ ਗਏ ਸੂਈ ਨੂੰ? ਕਿੰਨਾ ਦੁੱਧ ਹਾਜ਼ਰ ਆ ਹੁਣ?
ਇਹਦੇ ਥੱਲੇ ਸੋਲਾਂ ਕਿਲੋ ਦੁੱਧ, ਸਤਾਰਾਂ ਸੋਲਾਂ ਸਤਾਰਾਂ ਕਿਲੋ ਖੁੱਲਾ ਦੁੱਧ ਹਾਜ਼ਰ ਆ ਹੁਣ।
ਹੁਣ ਹਾਜ਼ਰ। ਪੀਕ ਕਿੰਨਾ ਦੇਊਗੀ ਇਹ?
ਪੀਕ ਮਾਲਕਾਂ ਨੇ ਕਿਹਾ ਕਿ ਵੀਹ ਕਿਲੋ, ਪਰ ਆਪਾਂ ਵੇਖੋ ਤੂੰ ਜਿੰਨਾ ਹੈਗਾ ਹਾਜ਼ਰ ਸਤਾਰਾਂ ਕਿਲੋ ਆਪਾਂ ਉਹੀ ਦੱਸ ਕੇ ਦੇਵਾਂਗੇ, ਗਾਂ ਅਗਲੇ ਦੀ ਸੇਵਾ।
ਸੋਲਾਂ ਸਤਾਰਾਂ।
ਹਾਂ,
ਠੀਕ ਆ ਗੱਲ। ਸੂਆ ਦੂਜਾ ਹੀ ਆ ਗਿਆ।
ਸੂਆ ਦੂਜਾ ਜੀ।
ਲੈ ਕਰਾਂ ਖੋਲ ਫਿਰ ਕਰਾਂ।
ਤੋਰ
ਲੈ ਵੀ ਸਿੰਗ ਕੁੰਡਾ, ਤੇ ਇਧਰੋਂ ਲੇਵੇ ਦੀ ਨਾ ਮੈਂ ਤੁਹਾਨੂੰ ਬਣਤਰ ਦਿਖਾ ਦਿੰਦਾ। ਐਨ ਇਹ ਵੀ ਫਿੱਟ ਲੇਵੇ ਵਾਲੀ ਹੋਣੀ ਆ। ਬਾਕੀ ਲੰਮੀ ਬਹੁਤ ਆ, ਕੱਦ ਬਹੁਤ ਆ, ਸਿੱਧੀ ਲੈ ਕੇ ਜਾਇਆ ਕਰ, ਤਾਂ ਨਾ ਚੜਾਇਆ ਕਰ। ਇਹ ਆ ਦੇਖੋ ਮਿੱਤਰੋ, ਇਹ ਗਿਆਰਾਂ ਦਿਨਾਂ ਦੀ ਸੂਈ ਥੱਲੇ ਹੁਣ ਸੋਲਾਂ ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਆ ਮਿੱਤਰੋ। ਥਣ ਲੇਵਾ ਇਧਰੋਂ ਚੈੱਕ ਕਰ ਲਓ। ਇਹ ਲਿਆ ਕਰਾਂ ਮੋੜ ਲਾ।
ਮੋੜ ਲਾ, ਮੋੜ ਲਾ, ਮੋੜ ਲਾ। ਮੈਂ ਇਧਰਲਾ ਪਾਸਾ ਵੀ ਤੁਹਾਨੂੰ ਦਿਖਾ ਦੇਣਾ। ਇਹ ਆਹ ਦੇਖ ਲਓ, ਠੀਕ ਹੈ। ਹੌਲੀ ਹੌਲੀ ਹੌਲੀ, ਇਹ ਲੈ ਚੱਲ, ਲੈ ਚੱਲ, ਲੈ ਚੱਲ। ਇਹ ਆਹ ਦੇਖ ਲਓ, ਕਰਮ ਵਾਲੀ ਦਾ ਲੇਵੇ ਦੀ ਫਿਟਿੰਗ ਫੁਟਿੰਗ ਭਾਈ ਪੂਰੀ ਆ ਗਈ। ਤੇ ਇਹਦਾ ਪਰਵਿੰਦਰ ਰੇਟ ਫਿਰ ਇੱਧਰ ਆ ਕਰਾ।
ਰਮਨ, ਇਹਦਾ ਰੇਟ ਆ ਇੱਕ ਸੱਤਰ।
ਇੱਕ ਸੱਤਰ, ਠੀਕ ਆ।
ਹਾਂਜੀ,
ਕੋਈ ਮਾਨ ਤਾਨ ਵਿੱਚੋਂ?
ਉਹ ਮਾਨ ਤਾਨ ਕਰ ਦਾਂਗੇ ਵਿੱਚੋਂ।
ਮਗਰ ਬੱਚਾ ਕੱਟਾ ਕੱਟੀ?
ਕੱਟਾ ਕੱਟਾ।
ਕੱਟਾ, ਠੀਕ ਆ।
ਹਾਂਜੀ ਹਾਂਜੀ
ਲੈ ਚੱਲ ਕਰ ਫਿਰ। ਹੁਣ ਜਿਹੜੀ ਆ ਆ ਗਈ ਤੇਰੀ ਯਾਰ ਮੱਝ ਤੀਜੇ ਨੰਬਰ ਵਾਲੀ, ਯਾਰ ਕੱਦ ਕਾਠ ਇਹਦਾ ਵੀ ਨਾ ਕੋਈ ਛੋਟਾ ਮੰਨ ਕੇ ਆਵੇ, ਹਨਾ?
ਹਾਂਜੀ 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 ਹਾਂਜੀ।
ਕੱਦ ਕਾਠ ਪੂਰਾ ਆ ਗਿਆ। ਤੇ ਸੂਆ ਦੱਸ ਦੇ, ਇਹ ਕਿੰਨਵਾਂ ਸੂਈ ਹੈ?
ਸੂਆ ਇਹ ਵੀ ਰਮਨ ਦੂਜਾ ਹੀ ਆ।
ਦੂਜਾ ਸੂਆ। ਇਹ ਕਿੱਥੋਂ ਦੀ ਹੈ ਝੋਟੀ?
ਹਾਂਜੀ ਹਾਂਜੀ। ਇਹ ਹਨੂਮਾਨਗੜ੍ਹ ਦੀ, ਹਨੂਮਾਨਗੜ੍ਹੋਂ ਲੈਂਦੀ ਹੈ।
ਇਹ ਵੀ ਹਨੂਮਾਨਗੜ੍ਹ ਦੀ, ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਹਾਜ਼ਰ ਆ ਹੁਣ?
ਇਹਦੇ ਥੱਲੇ ਸਤਾਰਾਂ ਕਿਲੋ ਦੁੱਧ ਹਾਜ਼ਰ ਆ ਹੁਣ, ਜਮਾ ਹਾਜ਼ਰ ਆ ਨੈਟ।
ਸਤਾਰਾਂ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋਇਆ ਅਠਾਰਾਂ ਦਿਨ।
ਅਠਾਰਾਂ ਦਿਨ।
ਹਾਂਜੀ।
Very good. ਮੈਂ ਆਖਿਆ ਕਿਤੇ ਜਮਾਂ ਹੀ ਕਿਤੇ ਉਹ ਗੱਲ ਹੋ ਜੇ ਵੀ ਪੰਜ ਚਾਰ ਦਿਨਾਂ ਦੇ ਹਲੇ ਅਠਾਰਾਂ ਕਹਤਾ ਪਰਵਿੰਦਰ ਨੇ।
ਨਹੀਂ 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 ਨਹੀਂ, ਜਿਹੜੀ ਗੱਲ ਹੋਊਗੀ ਬਈ ਦੱਸ ਕੇ ਦੇਵਾਂਗੇ।
ਸਹੀ ਗੱਲ ਹੈ ਜਮਾਂ, ਇਹ ਗੱਲ ਤੇਰੀ ਜਮਾਂ ਲੱਖ ਰੁਪਏ ਦੀ ਆ।
ਹਾਂਜੀ ਹਾਂ ਹਾਂਜੀ ਹਾਂਜੀ।
ਅੱਛਾ, ਕਿੰਨਾ ਦੁੱਧ ਪਾ ਸਕਦੀ ਆ?
ਬਈ ਦੁੱਧ ਤਾਂ ਹੁਣ ਸੇਵਾ ਤੇ ਆ, ਬਾਈ ਤਾਂ ਸਤਾਰਾਂ ਕਿਲੋ ਤੇ ਕਹਿ ਕੇ ਦੇਊਂਗਾ। ਐਵੇਂ ਆਪਾਂ ਕਹਿ ਦਈਏ ਵੀਹ ਦੇ ਦੇ, ਅਗਲਿਆਂ ਦੇ ਦੇਵੇ ਨਾ ਜਾ ਕੇ, ਉਹ ਆ ਅਗਲਾ ਸੇਵਾ ਨਾਲ ਵੀਹ ਵੀ ਕਢਾ ਸਕਦਾ।
ਹਾਂ, ਪਰ
ਮੱਝ ਬਹੁਤ ਖਰੀ ਹੈ ਦੁੱਧ ਨੂੰ, ਤਿਆਰ ਆਪਾਂ ਡੱਬੇ ਮਾਰ ਕੇ ਦੇਵਾਂਗੇ।
ਸਤਾਰਾਂ ਲੀਟਰ ਹੁਣ ਤਿਆਰ ਆ ਡੱਬੇ ਮਾਰ ਕੇ, ਠੀਕ ਆ ਗੱਲ।
ਹਾਂ
ਨਹੀਂ ਲੋਟ ਆ ਫਿਰ। ਲੈ ਵੀ ਖੋਲ ਕੇ ਰਾਂ। ਆ ਦੇਖੋ, ਥਣ ਲੇਵਾ ਦਿਖਾ ਦੇਣਾ ਮੈਂ ਚਾਰੇ ਪਾਸੇ ਜਿਹੜੇ ਹੈਗੇ ਨਾ, ਇਹ ਆ ਨਿਗਾਹ ਮਾਰ ਲਓ ਇੱਧਰਲੇ ਪਾਸੇ, ਕਿਉਂ ਜਦੋਂ ਪਸ਼ੂ ਤੁਰਦਾ ਫਿਰ ਓਨੀ ਨਾ ਕੀ ਹੈ ਵੀ ਦਿਖਾਈ ਨਹੀਂ ਦਿੰਦਾ ਹੁੰਦਾ ਲੇਵਾ। ਇਹਦਾ ਰੇਟ ਦੱਸ ਪਹਿਲਾਂ ਮੈਨੂੰ।
ਰਮਨ, ਇਹਦਾ ਰੇਟ ਇੱਕ ਪਝੱਤਰ।
ਇੱਕ ਪਚੱਤਰ।
ਹਾਂ, ਬਸ ਮਾਨ ਤਾਨ ਕਰ ਦਾਂਗੇ ਰਮਨ ਇਹਦੇ ਚੋਂ।
ਦੇਵਾਂਗੇ ਕਿੰਨੇ ਦੀ? ਹੌਲੀ ਹੌਲੀ। ਇਹ ਆ ਦੇਖ ਲਓ ਮਿੱਤਰੋ, ਇਸ ਬੰਦ ਆਹ ਹਾ ਲੇਵਾ ਬੜਾ ਸੋਹਣਾ ਭਾਈ। ਇਹਦੇ ਥੱਲੇ ਹੁਣ ਸਤਾਰਾਂ ਲੀਟਰ ਦੁੱਧ ਤਿਆਰ ਮਿਲੂ ਤੁਹਾਨੂੰ। ਲੈ ਚੱਲ, ਲੈ ਚੱਲ ਸੋਹਣਿਆ ਸੱਜਣਾ। ਲੈ ਵੀ ਇਧਰੋਂ ਗਹਿਰੀ ਭਾਗੀ ਤੋਂ ਡਾਕਟਰ ਸਾਹਿਬ ਵੀ ਆਏ ਹੋਏ ਇਸ ਮੱਝ ਨੂੰ ਦੇਖਣ ਵਾਸਤੇ, ਹਨਾ। ਆ ਲੈ, ਲੈ ਚੱਲ। ਲੈ ਵੀ ਤੋਰ ਤੂਰ ਬੜੀ ਚੰਗੀ ਐ। ਲੇਵੇ ਦੀ ਫਿਟਿੰਗ ਫੁਟਿੰਗ ਦੇਖ ਲਓ ਭਾਈ। ਲੈ ਵੀ ਡਾਕਟਰ ਸਾਹਿਬ ਦਾ ਮਨ ਕਿਵੇਂ ਕਰਦਾ ਫਿਰ ਇਧਰੋਂ? ਓਏ ਆ ਜਾ ਕਰਾਂ, ਉਹ ਤੇ ਖੜਾ ਡਾਕਟਰ। ਇਹ ਇਸੇ ਮੱਝ ਤੇ ਆਇਆ ਹੈ ਪਰਮਿੰਦਰ?
ਇਸੇ ਤੇ ਇਸੇ ਤੇ ਆਇਆ ਡਾਕਟਰ ਸਾਹਿਬ।
ਚੱਲ ਹਜੇ ਤਾਂ ਕੋਈ ਗੱਲਬਾਤ ਬਣੀ ਨਹੀਂ ਹਜੇ।
ਗੱਲਬਾਤ ਕੁਛ ਨਹੀਂ, ਡਾਕਟਰ ਨੂੰ ਪਹਿਲਾਂ ਦੁੱਧ ਚਵਾਉਣਾ, ਚਵਾ ਕੇ ਉਦੋਂ ਬਾਅਦ ਗੱਲ ਕਰਨੀ ਇਹਦੇ ਨਾਲ।
ਹਾਂ ਠੀਕ ਹੈ, ਮਤਲਬ ਹੁਣ ਕੀ ਹੈ ਵੀ ਦੁੱਧ ਚੋਊਗਾ ਫੇਰ ਪਤਾ ਲੱਗੂ।
ਹਾਂ, ਦੁੱਧ ਚੋਊਗਾ ਫੇਰ ਪਤਾ ਲੱਗੂਗਾ। ਬਾਕੀ ਡਾਕਟਰ ਮੇਰੇ ਦੋਸਤ ਦਾ ਵੀ ਫਰੈਂਡ ਆ ਉਧਰੋਂ, ਹਾਂ, ਉਹਨੇ ਭੇਜਿਆ ਇਹਨੂੰ।
ਅੱਛਾ ਠੀਕ ਹੈ,
ਠੀਕ ਆ, ਮੈਂ ਇਹਨੂੰ ਆਖਿਆ ਡਾਕਟਰ ਨੂੰ ਪਹਿਲਾਂ ਕੀ ਨੂੰ ਤੂੰ ਚੋ ਪਾਸ ਕਰ, ਫੇਰ ਉਦੋਂ ਬਾਅਦ ਡਾਕਟਰ ਗੱਲ ਕਰੀ ਮੇਰੇ ਨਾਲ।
ਹੂੰ ਠੀਕ ਹੈ ਗੱਲ, ਨਹੀਂ ਲੋਟ ਆ ਫਿਰ।
ਹਾਂ ਹਾਂ, ਘਰੇ ਰੱਖਣ। ਬਾਕੀ ਡਾਕਟਰ ਨੂੰ ਕਿਹਾ ਖੁੱਲੀ ਛੱਡ ਕੇ ਚਵਾ ਕੇ ਦੇਊਂਗਾ, ਤਲਿਆਰਾ ਲਾ ਕੇ ਖੁੱਲੀ ਛੱਡ ਕੇ ਚੋ ਕੇ ਫੇਰ ਦੇਣੀ ਆ, ਕਿਉਂਕਿ ਡਾਕਟਰ ਨੇ ਘਰੇ ਚੋਣੀ ਆ।
ਅੱਛਾ ਠੀਕ ਹੈ, ਠੀਕ ਹੈ। ਅੱਛਾ, ਇਹਦਾ ਰੇਟ ਕਿੰਨਾ ਕਰਿਆ?
ਹਾਂ, ਇੱਕ ਪਝੱਤਰ ਡਾਕਟਰ।
ਇੱਕ ਪਚੱਤਰ, ਠੀਕ ਆ।
ਹਾਂਜੀ ਹਾਂਜੀ।
ਆ ਫਿਰ ਕਰਾਂ। ਅੱਛਾ, ਜਿਹੜੀ ਤੇਰੀ ਆਹ ਆ ਗਈ, ਇਹ ਝੋਟੀ ਦਾ ਸੂਆ ਦੱਸ।
ਇਹ ਪਹਿਲਾ ਸੂਆ ਰਮਨਦੀਪ ਆ।
ਅੱਛਾ, ਪਹਿਲਾ ਸੂਆ।
ਹਾਂਜੀ ਹਾਂਜੀ
ਯਾਰ ਆਹ ਦੇਖੋ, ਇਹਦਾ ਵੀ ਖੜੀ ਦਾ ਲੇਵਾ ਦਿਖਾ ਦੇਣਾ ਮੈਂ। ਤੇ ਪਹਿਲਾ ਸੂਆ, ਕੱਦ ਕਾਠ ਵੀ ਬਹੁਤ ਵੱਡਾ ਆ ਗਿਆ ਇਹਦਾ।
ਹਾਂਜੀ ਹਾਂਜੀ।
ਕਿੰਨਾ ਮਤਲਬ ਦੁੱਧ ਹਾਜ਼ਰ ਆ ਹੁਣ?
ਇਹਦੇ ਥੱਲੇ ਗਿਆਰਾਂ ਬਾਰਾਂ ਕਿਲੋ ਦੁੱਧ ਹਾਜ਼ਰ ਆ।
ਹੁਣ ਕਿੰਨੇ ਦਿਨਾਂ ਦੀ ਸੂਈ?
ਹਾਂ, ਇਹ ਦਸ ਦਿਨਾਂ ਦੀ, ਗਿਆਰਾਂ ਦਿਨਾਂ ਦੀ ਸੂਈ ਹੈ ਇਹ।
ਠੀਕ ਆ, ਉਹ ਸਾਹਮਣੇ, ਠੀਕ ਆ, ਕੱਟਾ ਆ ਗਿਆ।
ਉਹ ਬੱਚਾ ਕੋਲੇ ਆ, ਇਹ ਨਾ ਕਰ, ਉਹ ਖੜਾ, ਉਹ ਸਾਹਮਣੇ ਖੜਾ ਦੇਖੋ। ਹਾਂ, ਅਜੇ ਉਹ ਵੇਖੋ ਨਾੜੂ ਅਜੇ ਹੁਣ ਟੁੱਟਿਆ ਉਹਦਾ।
ਅੱਛਾ, ਇਹ ਕਿੰਨਾ ਦੁੱਧ ਪਾ ਦੂ ਪਹਿਲਾਂ? ਨਹੀਂ
ਇਹ ਰਾਵਣ ਬਾਰਾਂ ਤੇਰਾਂ ਕਿਲੋ ਦੁੱਧ ਤਾਂ ਪਾਉਣਾ ਚਾਹੀਦਾ।
ਠੀਕ ਹੈ।
ਹਾਂ, ਪਾਉਣ ਨੂੰ ਚੌਦਾਂ ਪੰਦਰਾਂ ਵੀ ਆਪਾਂ ਕਹਿ ਸਕਦੇ ਹਾਂ, ਪਾ ਸਕਦੀ ਹੈ ਖਾਣ ਪੀਣ ਤੇ ਝੋਟੀ ਦੇ, ਪਰ ਆਪਾਂ ਬਾਰਾਂ ਤੇਰਾਂ ਕਿਲੋ ਕਹਿ ਕੇ ਦੇਵਾਂਗੇ।
ਹੁਣ ਕਿੰਨਾ? ਹਾਂ ਠੀਕ ਹੈ। ਹੁਣ ਹੈਗਾ, ਹੁਣ ਦਸ ਦੇ ਮਾਰ ਲਿਆ ਅਗਲਾ।
ਗਿਆਰਾਂ ਕਿਲੋ ਦੇ ਡੱਬੇ ਮਾਰ ਕੇ ਦੇਵਾਂਗੇ, ਗਿਆਰਾਂ ਕਿਲੋ ਦੇ ਮਾਰਾਂਗੇ। ਜਿਹੜੀ ਗੱਲ ਜਿੰਨੀ ਕਵਾਂਗੇ ਉਨੀ ਹੋਊਗੀ।
ਠੀਕ ਹੈ, ਗਿਆਰਾਂ ਦੇ। ਤੇ ਕਿੰਨਾ ਰੇਟ ਕਰਾਂਗੇ ਇਹਦਾ?
ਇਹਦਾ ਮੁੱਲ ਇੱਕ ਪੱਚੀ ਦੇਣ ਲੈਣ, ਹੋਰ ਕੁਝ ਨਹੀਂ।
ਇੱਕ ਪੱਚੀ। ਠੀਕ ਹੈ, ਠੀਕ ਆ।
ਹੂੰ
ਲੈ ਵੀ ਇੱਕ ਗੱਲ ਦੱਸ ਦਈਏ, ਪਰਮਿੰਦਰ ਕਹਿੰਦਾ ਵੀ ਭਾਈ ਵੀਡੀਓ 'ਚ ਹੀ ਦੱਸਦੀ, ਇਹਦੇ ਨਾਲ ਮਾੜਾ ਜਿਹਾ ਇੱਕ ਊਂ ਹੀ ਆ ਪਿਛਲੇ ਥਣ ਤੇ, ਉਹ 'ਚ ਦੁੱਧ ਦੱਧ ਕੁਛ ਨਹੀਂ ਹੈਗਾ।
ਹਾਂ, ਦੁੱਧ ਨਹੀਂ ਆਉਂਦਾ ਰਮਨ ਉਹਦੇ ਚ। ਹਾਂ,
ਠੀਕ ਹੈ ਨਾ ਗੱਲ, ਉਹ ਦੱਸੀ ਜ਼ਰੂਰੀ ਹੈ। ਲੈ ਵੀ ਖੋਲ ਕੇ ਨਾ ਫਿਰ ਇੱਕ ਪੱਚੀ ਹੈ।
ਖੋਲ ਕੇ ਤੋਰ ਦੇ। ਇੱਕ ਪੱਚੀ
ਚੱਲ ਯਾਰ ਹਜ਼ਾਰ ਦੋ ਹਜ਼ਾਰ ਤਾਂ ਛੋਟ ਤਾਂ ਕਰੇਗਾ।
ਮੈਂ ਮਾਨ ਤਾਨ ਕਰਾਂਗੇ ਇਹਦੇ ਵਿੱਚ, ਮੁੱਲ ਹੀ ਆਪਾਂ ਉਹ ਜਿਹਾ ਕੀ ਕਰਦੇ ਕੀ ਉਹ ਆ।
ਠੀਕ ਠੀਕ ਆ। ਲੈ ਵੀ ਇਹਦਾ ਵੀ ਨਾ ਕੱਦ ਕਾਠ ਬਹੁਤ ਡਬਲ ਆ। ਇਹ ਕਿੱਥੋਂ ਦੀ ਆ ਮੱਝ?
ਇਹ ਮੇਰੇ ਚਾਚੇ ਕਿਤੋਂ ਹੀ ਲਈ ਆ, ਪਿੰਡੋਂ ਹੀ ਲਈ ਆ।
ਅੱਛਾ ਪਿੰਡੋਂ।
ਹਾਂ, ਝੋੜਾਂ ਤੋਂ ਉੱਥੋਂ ਹੀ ਲਈ ਆ।
ਠੀਕ ਆ, ਝੋੜਾਂ ਤੋਂ। ਠੀਕ ਹੈ। ਲਓ ਵੀ ਆਹ ਝੋਟੀ ਦਾ ਕੱਦ ਕਾਠ ਬਹੁਤ ਆ। ਇਹ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਏਰੀਏ ਦੀ ਮੱਝ ਆ ਗਈ। ਤੇ ਹੁਣ ਫਿਟਿੰਗ ਫੁਟਿੰਗ ਲੇਵੇ ਦੀ ਇਹਦੀ ਵੀ ਮੈਂ ਤੁਹਾਨੂੰ ਦਿਖਾ ਦੇਣਾ, ਲਿਆ ਕਰਾਂ ਸੋਹਣਿਆ ਇੱਧਰ।
ਇਹ ਨਵਾਈ ਤਾਈਆਂ ਨਹੀਂ ਰਮਨ ਕੀ ਬਸ ਸੂਇਆ ਨੇੜੇ ਕਰਕੇ ਸੀ ਆ ਕਿ ਚੱਲ ਰਹਿਣ ਦੇ ਨਵਾਉਣ ਨੂੰ ਉਹਦੇ ਵਿੱਚ, ਤਾਂ ਕਰਕੇ।
ਠੀਕ ਹੈ, ਠੀਕ ਹੈ। ਲੈ ਵੀ ਆਹਾ ਝੋਟੀ ਦਾ ਨਾ ਜਿਹੜਾ ਸੂਆ ਹੈਗਾ ਉਹ ਪਹਿਲਾ ਸੂਆ, ਇੱਧਰ ਲੈ ਕੇ ਚੱਲਣਾ ਇਹ। ਲੈ ਵੀ ਆਹ ਦੇਖ ਲਓ ਹੁਣ ਤੁਸੀਂ, ਉੱਤੋਂ ਵੀ ਜਮਾ ਗੋਲ ਮਟੋਲ ਪਹਿਲਾ ਸੂਆ ਸੂਈ ਹੋਈ ਝੋਟੀ ਆ ਮਿੱਤਰੋ। ਤੇ ਥਾਂ ਲੇਵਾ ਮੈਂ ਜਮਾ ਕੋਲੇ ਹੋ ਕੇ ਜਮਾ ਦਿਖਾਤਾ। ਲੈ ਆ ਜਾ ਕਰਾ ਮੋੜ ਲਾ ਬੰਨ ਦੇ। ਅੱਛਾ ਇੱਧਰ ਆ ਪ੍ਰਵਿੰਦਰ। ਹਾਂ
ਰਮਨ ਇੱਕ ਗੱਲ ਹੋਰ ਦੱਸਦਾ, ਜਿਹੜੀ ਇਹ ਝੋਟੀ ਆ ਨਾ, ਜਿਹੜਾ ਇਹਨੂੰ ਥਣ ਲੇਵਾ ਲੱਗਿਆ, ਭਾਵੇਂ ਉਹ ਇੱਕ ਪਝੱਤਰ ਵਾਲੀਆਂ ਤੇ ਕਿਸੇ ਦੇ ਨਹੀਂ ਲੱਗਿਆ।
ਹਾਂ ਹੂੰ ਅੱਛਾ
ਮੈਂ ਪਸਮਾ ਕਰਾ ਕੇ ਦਿਖਾਉਣਾ ਤੈਨੂੰ ਵੀਡੀਓ 'ਚ, ਤੇ ਤੂੰ ਆਪ ਹੀ ਆਖੇਂਗਾ ਵਾਕਈ ਇਹਨੂੰ ਥਣ ਲੇਵਾ ਲੱਗਿਆ।
ਹਾਂ ਠੀਕ ਹੈ,
ਕੱਲਾ ਕੱਲਾ ਥਣ ਇੱਕੋ ਜਿਹੇ ਚਾਰੇ ਥਣ, ਇੱਕੋ ਜਿਹਾ ਦੁੱਧ ਚਾਰੇ ਥਣਾਂ 'ਚ।
ਠੀਕ ਹੈ। ਜਮਾ ਮਤਲਬ ਕੋਈ ਉਹੀ ਨਹੀਂ।
ਮੈਂ ਤਾਂ ਜਮਾਂ ਚਾਰੇ ਥਣਾਂ 'ਚ ਇੱਕੋ ਜਿਹਾ ਦੁੱਧ।
ਚੱਲ ਕੋਈ ਗੱਲ ਨਹੀਂ, ਤੂੰ ਉਹਦੇ ਬੱਚਾ ਲਾ ਫਿਰ ਕਰਾ।
ਹਾਂ, ਬੱਚਾ ਲਾ ਦੇ ਦਿਆ। ਤੇ ਇੱਧਰ ਆ ਜਾ।
ਆ ਇੱਧਰ ਆ, ਜਿਹੜੀ ਤੇਰੀ ਆਹ ਝੋਟੀ ਆ ਗਈ ਸੋਹਣਿਆ ਸੱਜਣਾ, ਵੀ ਇਹ ਤੇਰੀ ਝੋਟੀ ਮੱਝ ਕਹਿ ਸਕਦੇ ਆਪਾਂ, ਕਿੰਨਵਾਂ ਸੂਆ?
ਹਾਂਜੀ ਹਾਂ, ਹਾਂਜੀ ਹਾਂਜੀ, ਮੱਝ ਆ ਵੀਰੇ ਇਹ। ਇਹ ਚੌਥੇ ਸੂਏ ਸੂਗੀ ਹੁਣ।
ਚੌਥਾ ਸੂਆ ਸੂੰਦੀ ਆ।
ਹਾਂਜੀ ਹਾਂਜੀ,
ਕੈ ਮਹੀਨਿਆਂ ਦੀ ਇਹ ਗੱਭਣ?
ਇਹ ਦੋ ਮਹੀਨਿਆਂ ਤੋਂ ਉੱਤੇ ਹੀ ਆ, ਦੋ ਤਿੰਨ ਦਿਨ ਘੱਟ ਨਹੀਂ ਗਈ।
ਤੇ ਤੇਰੀ ਚੈੱਕ ਹੈ ਕਿ ਚੈੱਕ ਅਗਲਾ ਕਰਾ ਕੇ ਲੈ ਕੇ ਜਾਵੇ?
ਚੈੱਕ ਕਰਾ ਲਈ ਆਪਾਂ, ਅਗਲਾ ਆਪਦਾ ਕਰਾ ਕੇ ਲੈ ਕੇ ਜਾਵੇ, ਆਪਾਂ ਚੈੱਕ ਕਰਾ ਕੇ ਫੇਰ ਪਾਈਏ।
ਕਿੰਨਾ ਦੁੱਧ ਆ ਹੁਣ ਇਹਦੇ ਥੱਲੇ ਇੱਕੋ ਟਾਈਮ?
ਇਹਦੇ ਥੱਲੇ ਛੇ ਕਿਲੋ ਇੱਕੋ ਟਾਈਮ, ਕਿਉਂਕਿ ਟੀਕਾ ਲਵਾਉਣ ਲੱਗ ਗਈ ਸੀ, ਅਸੀਂ ਟੀਕਾ ਨਹੀਂ ਲਾਉਂਦੇ ਕਦੇ ਵੀ ਬਸ।
ਅੱਛਾ, ਉਹ ਜੇ ਕਿਸੇ ਮਤਲਬ ਕੋਈ ਬੰਦਾ ਕੱਲਾ ਲੈ ਕੇ ਜਾਂਦਾ ਹਨਾ, ਇੱਕ ਬੰਦਾ ਜੇ ਕਿਸੇ ਕੋਲ ਕੋਈ ਦੋ ਚਾਰ ਪਸ਼ੂ ਆ, ਤੇ ਇਹ ਮੈਨੂੰ ਐਂ ਲੱਗਦਾ ਫਿਰ ਦੋਨੇ ਟਾਈਮ ਮਿਲ ਸਕਦੀ ਹੈ ਅਗਲੇ ਦੇ ਹੈਂ?
ਹਾਂਜੀ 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 ਹਾਂ, ਮਿਲ ਸਕਦੀ ਵੀਰੇ, ਦੁੱਧ ਵੀ ਵੱਧ ਜੂਗੀ, ਦੁੱਧ ਵੀ ਵਾਧੂ ਮਿਲੂਗੀ।
ਦੁੱਧ ਵਧਣ ਦੇ ਚਾਂਸ ਹੈਗੇ ਹਨਾ।
ਹਾਂ, ਦੁੱਧ ਵੀ ਵਾਧੂ।
ਉਹ ਇਹਨੇ ਤਾਜੀ ਨੇ ਕਿੰਨਾ ਦੁੱਧ ਦਿੱਤਾ
ਇਹ ਚੋਈ ਆ ਅਠਾਰਾਂ ਕਿਲੋ ਦੁੱਧ ਇਹਦੀ ਤਾਈ ਥੱਲੇ, ਤਾਈ ਥੱਲੇ ਪੂਰੀ ਬਹੁਤ ਬਣਦੀ ਆ।
ਤਾਜੀ ਥੱਲੇ? ਠੀਕ ਆ।
ਹੂੰ ਪਿੱਛੇ ਦੇ ਬੱਚਾ ਵੀ ਹੈਗਾ, ਬੱਚਾ ਹੈਗਾ ਬੂਰਾ ਕੱਟਾ।
ਤੇ ਹੁਣ ਫਿਰ ਆਪਾਂ ਇਹਦਾ ਰੇਟ ਕਿੰਨਾ? ਅੱਛਾ ਬੱਚਾ ਹੈਗਾ ਬੂਰਾ ਕੱਟਾ।
ਹਾਂ ਹਾਂਜੀ ਹਾਂਜੀ, ਇਹ ਲੈਣ ਦੇਣ ਨੱਬੇ ਹਜ਼ਾਰ ਦੀ ਬਸ ਲੈਣ ਦੇਣਾ, ਨੱਬੇ ਦੀ ਮੈਂ ਤਾਂ ਖੋਲ ਦਿੰਦਾ।
ਠੀਕ ਆ, ਫਿਰ ਤਾਂ ਕਿੰਨੇ ਚ ਦੇਣੀ ਆ ਫਿਰ? ਜਮਾਂ ਹੀ ਟਾਟਾ ਬਾਟਾ ਨੱਬੇ ਦੀ। ਖੋਲੀ ਫਿਰ ਕਰਾਂ, ਤੂੰ ਖੋਲ ਦੇ, ਕੋਈ ਗੱਲ ਨਹੀਂ। ਲੈ ਵੀ ਆਹਾ ਬੂਰੀ ਨਾ ਜਿਹੜੀ ਹੈਗੀ ਆ ਦੋ ਮਹੀਨਿਆਂ ਦੀ ਗੱਭਣ ਆ ਗਈ। ਤਾਜੀ ਦਾ ਦੁੱਧ ਇਹਦਾ ਅਠਾਰਾਂ ਕਿਲੋ ਕਹਿੰਦਾ, ਤੇ ਹੁਣ ਛੇ ਕਿਲੋ ਦੁੱਧ ਹਾਜ਼ਰ ਆ। ਤੇ ਖੁੱਲਾ ਲੇਵਾ ਤਿਆਰ ਕਰੂਗੀ, ਥਣ ਲੇਵੇ ਤੋਂ ਭਾਈ ਸਾਫ਼ ਲੱਗਦੀ ਆ। ਲੈ ਆਹ ਤੋਕੜ ਗੱਬਣ ਬੂਰੀ ਮੱਝ ਅਠਾਰਾਂ ਕਿਲੋ ਵਾਲੀ, ਤੇ ਜਿਹੜਾ ਭਰਾ ਆਊਗਾ ਕੋਲੇ ਆ ਕੇ ਦੇਖ ਲਏ ਮਿੱਤਰਾ। ਤੇ ਨੱਬੇ ਹਜ਼ਾਰ ਰੁਪਏ ਦੀ ਦੇਣੀ ਆ ਬਾਈ ਕਹਿੰਦਾ।
ਤਾਜੀ ਦਾ ਦੁੱਧ ਭਾਈ ਅਠਾਰਾਂ ਹੈਗਾ ਹਨਾ।
ਹੂੰ।
ਇਹ ਆ ਦੇਖੋ, ਚੱਲ ਇਹ ਉਹ ਥਣ ਲੇਵਾ ਦਾ ਪੂਰਾ ਸੋਹਣਾ ਕੱਢਦੀ ਹੋਈ ਯਾਰ।
ਪੂਰਾ ਸੋਹਣਾ ਰਮਨ, ਪੋਲੀ ਬੜੀ ਹੈ ਚਵਾਈ ਇਹਦੀ, ਭਾਵੇਂ ਜਵਾਕ ਨੂੰ ਬਾਅਦ ਚੋਣ ਇਹਦੇ ਤੇ।
ਹੂੰ ਨਹੀਂ, ਥਣ ਲੇਵਾ ਸੋਹਣਾ ਬਣਾਊਗੀ ਮਿੱਤਰੋ। ਹੋਰ ਤਾਂ ਨਹੀਂ ਆ ਇੱਕ ਮੈਨੂੰ ਐਂ ਦੱਸ, ਤੇਰਾ ਟਿੱਪਰ ਜਾਂ ਕੀ ਆ?
ਇਹ ਯਾਰ ਰਮਨ ਗੋਹਾ ਤੋਂ ਪਾਥੀਆਂ ਬਣਾਉਣ ਵਾਲੀ ਮਸ਼ੀਨ ਹੈ ਇਹ, ਉਹ ਜਿਹੜੀ ਆਪਾਂ ਲੱਕੜਾਂ ਬਣਾਉਂਦੀ ਆ ਉਹ ਆ।
ਅੱਛਾ ਅੱਛਾ, ਠੀਕ ਹੈ।
ਆਪਣੇ ਕੋਲੇ ਦੋ ਦਿਨ ਹੀ ਚੱਲੀ ਆ, ਲਿਆਂਦੀ ਸੀ ਲੇਬਰ ਦੀ ਸਮੱਸਿਆ ਕਰਕੇ, ਉਦੋਂ ਬਾਅਦ ਚੱਲੀ ਨਹੀਂ ਗੀ, ਆਪਾਂ ਵੇਚਣੀ ਇਹ।
ਅੱਛਾ, ਤੇ ਠੀਕ ਹੈ। ਇਹ ਮਤਲਬ ਕੀ ਹੈ ਵੀ ਗੋਹੇ ਤੋਂ ਪਾਥੀਆਂ ਬਣਾਉਂਦੀ ਆ, ਤੇ ਫਿਰ ਇਹਦਾ ਕੀ ਹਿਸਾਬ ਕਿਤਾਬ ਆ?
ਪਾਥੀਆਂ ਬਣਾਉਂਦੀ ਆ ਇਹ। ਬਸ ਇੱਥੋਂ ਗੋਹਾ ਪੈਂਦਾ, ਇੱਧਰ ਦੀ ਇੱਕ ਦੋ ਬੰਦੇ ਚਾਹੀਦੇ ਆ, ਉਹ ਆ ਪੈਪਾਂ ਆ ਪਈਆਂ ਆਹ, ਇਹ ਪੈਪਾਂ ਨਾਲ ਲਾ ਲਓ ਤੇ ਇਹਦੇ ਵਿੱਚ ਬਣ ਬਣ ਕੇ ਆਪੇ ਨਿਕਲੀ ਜਾਂਦੀ ਤੇ ਗਾਂਹ ਜਗ੍ਹਾ ਜਿੱਥੇ ਸੁੱਕੀ ਜਾਂ ਪੱਕੀ ਜਗ੍ਹਾ ਉੱਥੇ ਰੱਖੀ, ਉਹ ਚੌਥੇ ਦਿਨੋਂ ਲੱਕੜ ਤਿਆਰ ਹੋ ਜਾਂਦੀ ਆ।
ਹਾਂ ਹਾਂ ਹਾਂ, ਅੱਛਾ, ਤੇ ਫਿਰ ਇਹ ਕਿੰਨੇ ਚ ਦੇਣੀ ਹੈ?
ਹਾਂ, ਇਹ ਪੰਜਾਹ ਹਜ਼ਾਰ ਦੀ, ਨਵੀਂ ਤਾਂ ਪੈਂਹਠ ਸੱਤਰ ਹਜ਼ਾਰ ਦੀ ਆ, ਆਪਾਂ ਪੰਜਾਹ ਹਜ਼ਾਰ ਦੀ ਦੋ ਦਿਨ ਹੀ ਚੱਲੀ ਆ, ਦੋ ਦਿਨ ਹੀ ਬਸ।
ਪੰਜਾਹ ਹਜ਼ਾਰ ਦੀ। ਅੱਛਾ, ਦੋ ਦੇਣੀ, ਠੀਕ ਹੈ, ਚਲੋ ਕੋਈ ਗੱਲ ਨਹੀਂ।
ਹੂੰ।
ਇਹਦੇ ਅੰਦਰ ਮੋਟਰ ਤੇ ਹੈ ਹਨਾ?
ਮੋਟਰ ਤੇ ਆ ਇੱਧਰ ਅੰਦਰ, ਸਿੰਗਲ ਫੇਸ ਮੋਟਰ ਆ ਇਹਦੇ ਚ।
ਅੱਛਾ ਠੀਕ ਆ।
ਹਾਂ,
ਚਲੋ ਹੋਰ ਕਈ ਇੱਧਰਲੇ ਪਾਸੇ ਕੋਈ ਜਾਨਵਰ ਕੋਈ
ਇੱਕ ਬੂਰਾ ਝੋਟਾ ਆਪਣੇ ਕੋਲੇ ਵਿਕਾਊ।
ਬੂਰਾ ਝੋਟਾ, ਫਿਰ ਉਹ ਦਿਖਾਉਣਾ ਫਿਰ
ਹਾਂ, ਦਿਖਾ ਦਿੰਦੇ ਆ, ਕਢਾ ਲਿਆਉਣੇ, ਇੱਥੇ ਕਢਾ ਲੈਂਦੇ ਆ, ਇੱਥੇ ਕਢਾ ਲੈਂਦੇ ਆ, ਇੱਥੇ ਬੂਰਾ ਝੋਟਾ ਕੱਢ ਲਿਆ, ਉੱਥੇ ਦਿਖਾ ਦਿੰਦੇ ਆ।
ਹੈਂ? ਲਿਆ ਫਿਰ ਕਰਾਂ ਐਂ ਕਰ, ਮੈਂ ਤਾਂ ਕਹਿੰਦਾ ਉੱਥੇ ਹੀ ਦਿਖਾ ਦਿੰਦੇ।
ਜੋ ਆ ਜਾਓ।
ਚੱਲ ਫਿਰ ਐਵੇਂ ਇਹ ਮੈਨੂੰ ਪਤਾ ਬੰਦੇ ਤੇਰੇ ਨਾ ਜਿਹੜੇ ਹੈਗਾ ਕੌਲੀ ਆ।
ਹਾਂ ਹਾਂ, ਕੌਲੀ ਆ।
ਇਹ ਆਹ ਦੇਖ ਲਓ ਮਿੱਤਰੋ, ਇੱਕ ਬਾਈ ਕੋਲੇ ਨਾ ਜਿਹੜਾ ਹੈਗਾ ਬੂਰਾ ਝੋਟਾ ਦਿਖਾਉਣ ਲੱਗੇ ਆ ਆਪਾਂ ਬੂਰਾ। ਇਹ ਲਿਆ ਕਰ, ਅੱਖਾਂ ਚਿੱਟੀਆਂ ਹਨਾ,
ਹਾਂ, ਅੱਖਾਂ ਚਿੱਟੀਆਂ, ਸਾਰਾ ਨੀਲੀ ਰਾਵੀ ਦਾ ਪਿਓਰ ਪਿਓਰ ਨੀਲੀ।
ਠੀਕ ਹੈ। ਤੇ ਇਹਦੀ ਮਾਂ ਕਿਹੜੀ ਹੈਗੀ?
ਇਹਦੀ ਮਾਂ ਆਪਣੇ ਕੋਲੇ ਹੈ ਨੀ ਗੀ ਹੁਣ, ਇਹਦੀ ਮਾਂ ਥੱਲੇ ਸੀਗਾ ਵੀਹ ਬਾਈ ਕਿਲੋ ਦੁੱਧ, ਬੂਰੀ ਸੀਗੀ ਉਹ ਵੀ।
ਅੱਛਾ ਅੱਛਾ, ਠੀਕ ਹੈ।
ਹਾਂ,
ਤੇ ਇਹ ਆਪ ਕਿਹਦਾ ਹੈਗਾ?
ਇਹ ਆਪ ਉਹਦਾ ਬੂਰੇ ਦਾ ਹੀ ਆ, ਕਿਹੜਾ ਰੌਲੀ ਵਾਲਾ ਕਿਹੜਾ ਉਹ।
ਰੌਲੇ ਵਾਲਾ।
ਹਾਂ
ਅੱਛਾ, ਲੈ ਵੀ ਆ ਇੱਕ ਬੂਰਾ ਝੋਟਾ ਆ ਗਿਆ। ਨਹੀਂ ਆ ਵੀ ਤੇਰਾ।
ਹਾਂ, ਇਹ ਦੰਦ ਵੀ ਚਾਰ ਆ ਹਜੇ।
ਅੱਛਾ, ਚਾਰ ਦੰਦ ਹੈ, ਕਮਾਲ ਦੀ ਗੱਲ ਹੀ ਹੋਈ ਪਈ ਹੈ ਮਿੱਤਰਾ।
ਹਾਂ, ਦੇਖ ਸਕਦੇ ਹੋ,
ਇਹ ਕਿੰਨੇ ਚ ਦੇਵਾਂਗੇ ਆਪਾਂ?
ਵੇਖੋ।
ਇਹ ਆਹ ਦੇਖ ਲਓ ਭਾਈ, ਦੰਦ ਦਾ ਤੁਸੀਂ ਦੇਖ ਲਓ, ਠੀਕ ਆ। ਅੱਛਾ ਮੈਨੂੰ ਐਂ ਦੱਸ, ਇਹ ਜਿਹੜਾ ਹੈਗਾ ਕਿੰਨੇ ਚ ਦੇਵਾਂਗੇ ਆਪਾਂ?
ਹਾਂਜੀ ਹਾਂਜੀ, ਇਹ ਡੇਢ ਦਾ ਦੇ ਦਾਂਗੇ।
ਡੇਢ ਦਾ, ਠੀਕ ਆ।
ਹਾਂਜੀ,
ਚੱਲ ਫਿਰ ਕਰਾਂ। ਲੈ ਵੀ ਇਧਰੋਂ ਅਸੀਂ ਊਂ ਝਲਕ ਮਰਵਾ ਦਈਏ। ਇਹ ਥੱਲੋਂ ਟੈਸਟੀਕਲਾਂ ਦਾ ਜਿਹੜਾ ਹੈਗਾ ਪੂਰਾ ਸਾਫ ਆ ਹਨਾ।
ਸਾਫ ਆ ਜਮਾ, ਸਾਫ ਆ ਪੂਰਾ।
ਲੈ ਇੱਧਰ ਲੈ ਚੱਲ ਕਰਾਂ। ਇਹ ਆਹ ਦੇਖ ਲਓ ਮਿੱਤਰੋ, ਆਹ ਬਾਈ ਕੋਲੇ ਇੱਕ ਬੂਰਾ ਝੋਟਾ ਵਿਕਾਊ ਆ, ਜੇ ਕਿਸੇ ਦੇ ਫਿੱਟ ਹੋਇਆ ਇਹ ਵੀ ਲਿਆ ਸਕਦੇ ਹੋ। ਆਹ ਝੋਟੀਆਂ ਝਾਟੀਆਂ ਆ ਗਈਆਂ ਇੱਧਰਲੇ ਪਾਸੇ। ਤੇ ਪ੍ਰਵਿੰਦਰ ਨੰਬਰ ਬੋਲ ਤੇਰਾ ਨੰਬਰ ਕਿੰਨਾ?
ਨੰਬਰ ਛਿਆਨਵੇਂ ਚਾਰ ਉਣਹੱਤਰ ਪੱਚੀ ਜ਼ੀਰੋ ਛਿਆਹਠ।
ਛਿਆਨਵੇਂ ਚਾਰ ਉਣਹੱਤਰ ਪੱਚੀ ਜ਼ੀਰੋ ਛਿਆਹਠ, ਠੀਕ ਆ।
ਹਾਂ ਰਮਨ, ਇੱਕ ਆਪਣੇ ਕੋਲੇ ਪਹਿਲਣ ਝੋਟੀ ਆ ਹੋਰ, ਪਰ ਚੋਈ ਹੋਈ ਹੈ ਉਹਦੀ, ਆਪਾਂ ਉਹ ਵੀਡੀਓ ਪਾ ਦੇ ਵਿੱਚ, ਉਹ ਵੀ ਵੇਚਣੀ ਆ।
ਅੱਛਾ, ਉਹ ਫਿਰ ਆਪਾਂ ਫੇਰ ਦਿਖਾ ਦਾਂਗੇ ਜਾਂ ਹਨਾ।
ਚੱਲ ਫੇਰ ਦਿਖਾ ਦਿਓ, ਕੋਈ ਗੱਲ ਨਹੀਂ। ਹਾਂ
ਚੱਲ ਕੋਈ ਗੱਲ ਨਹੀਂ, ਬਾਕੀ ਜੇ ਇੱਥੋਂ ਵੀਡੀਓ ਮੰਗਾ ਲੈਣਗੇ ਆਪ।
ਹਾਂ ਹਾਂ, ਕੋਈ ਗੱਲ ਨਹੀਂ। ਹਾਂਜੀ ਹਾਂਜੀ,
ਲੈ ਕਰੀ ਕਰਾਂ ਇੱਧਰ ਆਪਾਂ ਇਹਦਾ ਪਸਮਾ ਦਿਖਾ ਦਈਏ, ਤੂੰ ਕਿਹਾ ਸੀ ਵੀਡੀਓ 'ਚ। ਇਹ ਇੱਧਰ ਕਰੀ ਕਰਾਂ ਮਾੜਾ ਜਿਹਾ ਪਾਸੇ ਕਰੀ। ਇਹ
ਇੱਥੇ ਲਿਆ ਰਮਨ ਮੇਰੇ ਕੋਲ ਇੱਧਰ।
ਇਹ ਲਿਆ। ਲੈ ਵੀ ਆਹ ਦੇਖ ਲਓ ਝੋਟੀ ਦਾ ਪਸਮਾ, ਗੁੱਲੇ ਵਾਲਾ ਥਾਣ ਕੱਢਿਆ ਜਮਾ ਹਨਾ।
ਹੂੰ,
ਇਹ ਇਧਰੋਂ ਵੀ ਦਿਖਾ ਦਈਏ। ਲੈ
ਇੱਧਰੋਂ ਵੀ ਵਿਖਾ ਦੇ।
ਲੈ ਪਿੱਛੇ ਕਰੀ ਕਰਾਂ ਲੱਤ ਇਹਦੀ। ਇੱਕ ਤਾਂ ਤਿੰਨ ਬੰਦੇ ਹੋ ਤੁਸੀਂ, ਆਹ ਦੇਖ ਲਓ ਭਾਈ, ਠੀਕ ਆ। ਪਸਮਾ ਪਸਮੂ ਚੈੱਕ ਕਰ ਲਓ ਝੋਟੀ ਦਾ ਭਾਈ, ਥਣ ਸੋਹਣਾ ਕੱਢਿਆ ਤੇਰੀ ਝੋਟੀ ਨੇ। ਇਹ ਆਹ ਦੇਖ ਲਓ, ਠੀਕ ਆ।
ਹੂੰ,
ਚੱਲ ਹੁਣ ਤਾਂ ਨਹੀਂ ਕੋਈ ਰਿਹਾ ਕੁਛ, ਠੀਕ ਆ।
ਨਾ ਨਾ ਬਸ। ਹਾਂਜੀ, ਠੀਕ ਹੈ ਜੀ।
ਚੰਗਾ ਫਿਰ, ਧੰਨਵਾਦ ਤੇਰਾ।